ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਬਸ ਅੱਜ ਗੁਰਦਾਸਪੁਰ ਬਲੱਡ ਡੋਨਰ ਸੋਸਾਇਟੀ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਤੇ ਪ- ਪਤਾ ਲੱਗਿਆ ਸੀ ਤੇ ਮੈਂ ਅੱਜ ਇਸ ਯਾਨੀ ਕਿ ਜਿਹੜਾ ਉਹਦਾ ਕੰਮ ਹੋ ਰਿਹਾ ਵਾ, ਇਹਦੇ ਵਿੱਚ ਆਪਣਾ ਖੂਨਦਾਨ ਕਰ ਆਇਆ। ਇਹ ਮੇਰਾ ਲਗਭਗ ਛੇਵੀਂ ਵਾਰ ਆ ਬਲੱਡ ਗੁਰਦਾਸਪੁਰ ਬਲੱਡ ਸੋਸਾਇਟੀ ਨੂੰ। ਤਾਂ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਕਹਾਂਗਾ ਕਿ ਜਿਹੜੀ ਏਜ ਵਿੱਚ ਅਸੀਂ ਦੇ ਸਕਦੇ ਹਾਂ, ਯਾਨੀ ਕਿ ਲਗਭਗ ਚਾਲੀ ਪੰਤਾਲੀ ਏਜ ਵਿੱਚ ਖੂਨ ਦੇਣਾ ਯਾਨੀ ਕਿ ਸਾਡੀ ਸਿਹਤ ਲਈ ਅੱਛਾ ਵੀ ਹੈਗਾ ਵਾ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਓ ਤੇ ਜਿਹੜਾ ਯਾਨੀ ਕਿ ਖੂਨਦਾਨ ਜਿਹੜਾ ਵਾ ਕਿਸੇ ਦੇ ਜੀਵਨ ਨੂੰ ਬਚਾ ਸਕੇ, ਉਸ ਲਈ ਖੂਨਦਾਨ ਕਰੋ ਕਿ ਤੁਹਾਡਾ ਖੂਨ ਕਿਸੇ ਦੇ ਜੀਵਨ ਜਿਹੜਾ ਵਾ ਉਹ ਬਚਾ ਸਕਦਾ ਵਾ। ਤਾਂ ਕਰਕੇ ਖੂਨਦਾਨ ਜ਼ਰੂਰ ਕਰੋ।
ਕਿੰਨਾ ਕੁ ਵਧੀਆ ਮਹਿਸੂਸ ਹੁੰਦਾ ਖੂਨਦਾਨ ਕਰਕੇ?
ਬਈ ਅੱਛਾ ਹੁੰਦਾ, ਫੀਲ ਹੁੰਦਾ। ਪਹਿਲੀ ਵਾਰੀ ਡਰ ਲੱਗਦਾ ਵਾ, ਪਰ ਅੱਛਾ ਵਾ, ਅੱਛਾ ਮਹਿਸੂਸ ਹੁੰਦਾ।
अस्सलाम वालेकुम, मेरा नाम अतहर अहमद है और मैं अहमदिया मुस्लिम यूथ विंग कादियान से आया हूँ और ये मुझे बहुत खुशी हो रही है कि इस तरह आज ब्लड डोनेशन कैंप जो है वो यहाँ मनाया जा रहा है और बहुत सारे लोग जो हैं यहाँ ब्लड डोनेट करने के लिए आए हैं। और लोग जो है ना ये सोचते हैं कि ब्लड डोनेट करने से कमज़ोरी होती है या आ, कोई साइड इफ़ेक्ट्स होते हैं इससे, तो लोग डरते हैं ब्लड डोनेट करने से। लेकिन मेरे उन लोगों के लिए ये पैगाम है कि हमें ब्लड डोनेट करना चाहिए। इससे हमारी अपनी हेल्थ भी अच्छी रहती है और दूसरों के लिए जो ज़रूरतमंद है, जिनको ब्लड की ज़रूरत होती है, वो ज़रूरत भी पूरी पूरी होती है। तो इस तरह हम मानवता की जो है ना वो अच्छी तरह सेवा कर सकते हैं। तो हमें हर तीन महीने के बाद ये ब्लड डोनेट करना चाहिए। ये हमारी अपनी हेल्थ के लिए भी अच्छा है और हमारी सोसाइटी के लिए भी अच्छा है, जो ज़रूरतमंद लोग हैं उन लोगों के लिए भी अच्छा है।
ਕਿੰਨੇ ਲੋਕ ਆਏ ਨੇ ਅਹਿਮਦੀ ਭਾਈਚਾਰੇ ਦੇ ਤੁਹਾਡੇ ਨਾਲ?
ਜਾਣੇ ਆਏ ਨੇ?
अच्छा, आज हमारे यहाँ से जो है वो छः यूनिट हम लोग देने के लिए आए हैं अहमदिया मुस्लिम यूथ विंग से। और इस तरह के जितने भी हमारे ब्लड डोनेशन कैंप्स होते हैं, अभी कल परसों भी एक डोनेशन कैंप में हमने बीस यूनिट दिए हैं। तो यूथ विंग जो हमारी कादियान की है, ये डेली बेसिस पे जो है ना ब्लड डोनेट करती है हमारे यूथ विंग।
ਪਹਿਲਾਂ ਮੇਰਾ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਰਾਮ ਰਾਮ ਹੈ ਜੀ। ਇਹ ਜਿਹੜਾ ਅੱਜ ਦਾ ਕੈਂਪ ਹੈਗਾ ਵਾ, ਇਹ ਬਲੱਡ ਡੋਨਰ ਸੁਸਾਇਟੀ ਦੇ ਦਸਵੇਂ ਸਥਾਪਨਾ ਦਿਵਸ ਤੇ ਲਗਾਇਆ ਗਿਆ ਵਾ। ਇੱਕ ਸੌ ਬਾਈਵਾਂ ਮੈਗਾ ਬਲੱਡ ਕੈਂਪ ਹੈਗਾ ਵਾ। ਹੁਣ ਤੱਕ ਇਹਦੇ ਵਿੱਚ ਪੰਜਾਹ ਦੇ ਕਰੀਬ ਜਿਹੜੇ ਆ ਉਹ ਡੋਨਰ ਬਲੀਡ ਹੋ ਚੁੱਕੇ ਨੇ ਔਰ ਇਹ ਚੀਜ਼ ਦੇਖ ਕੇ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਇੱਕ ਹੀ ਹੁੰਗਾਰੇ ਦੇ, ਇੱਕ ਹੀ ਫੋਨ ਕਾਲ ਤੇ ਅੰਨੀ ਗੈਦਰਿੰਗ ਵਿੱਚ ਡੋਨਰ ਆ ਕੇ ਬਲੀਡ ਹੁੰਦੇ ਨੇ ਤੇ ਆਪਣੀ ਸੇਵਾ ਕਰਕੇ ਆਪਣਾ ਜਿਹੜਾ ਫਰਜ਼ ਪੂਰਾ ਕਰਦੇ ਨੇ। ਇਹ ਜਿਹੜਾ ਆਪਣੇ ਬਲੱਡ ਕੈਂਪ ਹੈਗਾ ਵਾ, ਮੈਂ ਇਸ ਵਿੱਚ ਸਾਰੀ ਹੀ ਜਿਹੜੀ ਆ ਆਈਆਂ ਹੋਈਆਂ ਸੁਸਾਇਟੀਆਂ ਨੇ, ਜਿੱਦਾਂ ਆਪਣੇ ਡੇਰਾ ਬਾਬਾ ਨਾਨਕ ਤੋਂ ਸੁਸਾਇਟੀ ਆ ਗਈ ਆ, ਸਮਰਾਲੇ ਤੋਂ ਸੁਸਾਇਟੀ ਆਈ ਆ, ਆਪਣੇ ਅਹ, ਕਲਾਨੌਰ ਤੋਂ ਸੁਸਾਇਟੀ ਆਈ ਆ ਔਰ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਜਿਹੜੀ ਹਾਇਰ ਹੋਈ ਆ। ਸਾਰੀਆਂ ਸੁਸਾਇਟੀ ਦਾ ਦਿਲੋਂ ਧੰਨਵਾਦ ਕਰਨਾ ਕਿ ਉਹਨਾਂ ਨੇ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਨਾਲ ਇਹ ਸਹਿਯੋਗ ਕਰਨ ਆਏ ਨੇ ਇੱਥੇ।
ਕਿੰਨੇ ਕੁ ਨੌਜਵਾਨ ਆ ਗਏ ਹੁਣ ਤੱਕ ਖੂਨਦਾਨ ਕਰਨ?
ਹਾਂਜੀ।
ਖੂਨਦਾਨ ਕਰਨ ਕਿੰਨੇ ਕੁ ਨੌਜਵਾਨ ਆ ਗਏ?
ਖੂਨਦਾਨ ਕੈਂਪ ਜਿਹੜਾ ਵਾ ਹੁਣ ਤੱਕ ਸੱਠ ਦੇ ਲਾਗੇ ਸੋ- ਲੱਗੇ ਹੋ ਚੁੱਕਿਆ ਖੂਨਦਾਨ ਕੈਂਪ। ਸੱਠ ਕੁ ਡੋਨਰ ਜਿਹੜੇ ਬਲੀਡ ਹੋ ਚੁੱਕੇ ਨੇ।
ਕਿੰਨੀ ਉਮੀਦ ਹੈ ਸ਼ਾਮ ਤੱਕ ਕਿੰਨਾ?
ਉਮੀਦ ਚਾਰ ਵਜੇ ਤੱਕ ਕੈਂਪ ਚੱਲੇਗਾ ਤੇ ਅਸੀਂ ਤਾਂ ਵੈਸੇ ਤੁਹਾਡੇ ਮੀਡੀਆ ਰਾਹੀਂ ਮੈਂ ਗੁਰਦਾਸਪੁਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹਨਾ ਕਿ ਹਜੇ ਸਾਡੇ ਕੋਲ ਚਾਰ ਵਜੇ ਤੱਕ ਟਾਈਮ ਹੈਗਾ ਵਾ, ਚਾਰ ਵਜੇ ਤੱਕ ਸਾਡਾ ਬਲੱਡ ਕੈਂਪ ਚੱਲਦਾ ਪਿਆ ਵਾ ਔਰ ਮੈਂ ਚਾਹੁੰਦਾ ਵੀ ਵੱਧ ਤੋਂ ਵੱਧ ਇੱਥੇ ਆਪਣਾ ਗੁਰਦਾਸਪੁਰ ਵਾਸੀ ਜਿਹੜੇ ਨੌਜਵਾਨ ਆ ਜਿਹੜੇ, ਉਹ ਆ ਕੇ ਆਪਣਾ ਬਲੱਡ ਬਲੀਡ ਕਰਾਉਣ, ਦਾਨ ਕਰਨ, ਤਾਂ ਕਿ ਇੱਕ ਤੇ ਆਪਣੇ ਸ- ਸੇਵਾ ਦਾ ਅਹ, ਸਮਾਜ ਸੇਵਾ ਦੀ ਭਲਾਈ ਦਾ ਜਿਹੜਾ ਕੰਮ ਵਾ, ਉਹਦੇ ਵਿੱਚ ਅਹਿਮ ਯੋਗਦਾਨ ਉਹਨਾਂ ਦਾ ਪਵੇ। ਦੂਸਰਾ, ਮੈਂ ਜਿਹੜੇ ਸਾਡੇ ਜਿਹੜੇ ਛੋਟੇ ਵੱਡੇ ਵੀਰ ਜਿਹੜੇ ਨਸ਼ੇ ਦੇ ਵਿੱਚ ਅੱਜ ਕੱਲ੍ਹ ਰੁੱਝੇ ਹੋਏ ਨੇ, ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜਾ ਨਸ਼ਾ ਵਾ ਉਹ ਦਿਨੋਂ ਦਿਨ ਇੱਕ ਘੁਣ ਵਾਂਗੂ ਸਮਾਜ ਨੂੰ ਖਾਈ ਜਾ ਰਿਹਾ ਵਾ, ਸਾਡੀ ਜਵਾਨੀ ਨੂੰ ਖਾਈ ਜਾ ਰਿਹਾ ਵਾ। ਇਸ ਚੀਜ਼ ਨੂੰ ਇਗਨੋਰ ਕਰੋ ਨਸ਼ੇ ਨੂੰ। ਨਸ਼ੇ ਦੇ ਕਰਕੇ ਅ ਮੈਂ ਪਰਸੋਂ ਚੌਥ ਹੀ ਇੱਕ ਨਿਊਜ਼ ਪੜ੍ਹ ਰਿਹਾ ਸੀਗਾ ਵੀ ਆਪਣੇ ਰਾਜਾ ਸਾਂਸੀ ਪਿੰਡ ਜਿਹੜਾ ਦੀਨਾਨਗਰ ਲਾਗੇ ਆ, ਉੱਥੇ ਤਿੰਨ ਨੌਜਵਾਨ ਜਿਹੜੇ ਇੱਕੋ ਟਾਈਮ ਤਿੰਨ ਨੌਜਵਾਨਾਂ ਦੀ ਡੈਥ ਹੋਈ ਆ ਔਰ ਤਿੰਨਾਂ ਦੇ ਜਿਹੜੀ ਬਾਹਾਂ ਵਿੱਚ ਸਿਰਿੰਜ ਲੱਗੀ ਹੋਈ ਸੀ। ਇਹ ਵੇਖ ਕੇ ਮਨ ਬਹੁਤ ਦੁਖੀ ਹੁੰਦਾ ਵਾ, ਇਹ ਚੀਜ਼ਾਂ ਵੇਖ ਕੇ ਬਹੁਤ ਮਨ ਭਰਦਾ ਵਾ ਇਹ ਚੀਜ਼ ਨੂੰ ਵੀ ਇਹ ਸੋਚੀਦਾ ਵੀ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਉਹ ਕਿੱਧਰ ਜਾ ਰਹੀ ਆ, ਕਿਹੜੇ ਪਾਸੇ ਜਾ ਰਹੀ ਆ। ਸੋ ਮੈਂ ਕਹਿੰਦਾ ਵੀ ਉਹ ਰਾਹ ਛੱਡੋ ਤੇ ਸੇਵਾ ਦਾ ਰਾਹ ਅਪਣਾਓ ਤੇ ਇਹ ਪੁੰਨ ਖੱਟੋ ਤੇ ਬਹੁਤ ਵਧੀਆ ਵਾ। ਇਹ ਰੱਬ ਤੁਹਾਡਾ ਇਸੇ ਤਰ੍ਹਾਂ ਹੀ ਭਲਾ ਕਰਦਾ ਰਹੇਗਾ। ਤੁਸੀਂ ਅੱਗੇ ਆ ਕੇ ਇਹ ਜਿਹੜੀ ਸੇਵਾ ਨਿਭਾਓ ਤੇ ਨਸ਼ੇ ਵਾਲਾ ਰਾਹ ਜਿਹੜਾ ਉਹ ਬੰਦ ਕਰੋ।
ਗੁਰਦਾਸਪੁਰ ਇਲਾਕੇ ਲਈ ਬਹੁਤ ਵਧੀਆ ਉਪਰਾਲਾ ਜਿਹੜੀ ਸਾਡੀ ਗੁਰਦਾਸਪੁਰ ਬਲੱਡ ਡੋਨਰ ਸੁਸਾਇਟੀ ਆ ਔਰ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ, ਉਹਨਾਂ ਦੇ ਨਾਲ ਬਹੁਤ ਸਾਰੀਆਂ ਹੋਰ ਐਸੋਸੀਏਸ਼ਨ ਨੇ ਜਿਹੜੀਆਂ ਮਿਲ ਕੇ ਲਗਾਤਾਰ ਇਸ ਇਲਾਕੇ ਦੇ ਵਿੱਚ ਬਲੱਡ ਡੋਨੇਸ਼ਨ ਕੈਂਪਸ ਆਰਗੇਨਾਈਜ਼ ਕਰ ਰਹੀਆਂ। ਔਰ ਮੈਂ ਸਮਝਦਾ ਵੀ ਚੌਦਾਂ ਜੂਨ ਨੂੰ ਵਰਲਡ ਡੇ ਵੀ ਬਲੱਡ ਡੋਨੇਸ਼ਨ ਦਾ ਮਨਾਇਆ ਜਾਂਦਾ ਔਰ ਉਹਦੀ ਕੜੀ ਦੇ ਵਿੱਚ ਅੱਜ ਖੱਤਰੀ ਭਵਨ ਵਿੱਚ ਬਹੁਤ ਵੱਡਾ ਕੈਂਪ, ਮੈਗਾ ਕੈਂਪ ਬਲੱਡ ਡੋਨੇਸ਼ਨ ਦਾ ਲਾਇਆ ਗਿਆ। ਮੈਂ ਇਹਨਾਂ ਸਾਰੇ ਸੁਸਾਇਟੀ ਦੇ ਅਹੁਦੇਦਾਰਾਂ ਨੂੰ, ਮੈਂਬਰਸ ਨੂੰ ਔਰ ਡੋਨਰਸ ਨੂੰ ਇਸ ਗੱਲ ਦੀ ਮੁਬਾਰਕ ਦੇਣਾ ਕਿ ਸਮਾਜ ਦੇ ਇੱਕ ਚੰਗੇ ਕੰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਪਾ ਰਹੇ ਨੇ। ਔਰ ਮੈਂ ਸਮਝਦਾ ਵੀ ਇਹ ਜਿਹੜੇ ਐਸੋਸੀਏਸ਼ਨ ਨੇ, ਸੁਸਾਇਟੀਜ਼ ਨੇ, ਇਹੋ ਜਿਹੇ ਬਲੱਡ ਡੋਨੇਸ਼ਨ ਕੈਂਪ ਲਾ ਕੇ ਇਲਾਕੇ ਦੇ ਵਿੱਚ ਜਿਹੜੀਆਂ ਸੰਸਥਾਵਾਂ ਜਿੱਥੇ ਬਲੱਡ ਬੈਂਕਸ ਹੈਗੇ ਨੇ, ਉੱਥੋਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਮਿਲਦੀ ਹੈ। ਜਿੱਥੇ ਇਨਸਾਨ ਜ਼ਿੰਦਗੀ ਔਰ ਮੌਤ ਦੀ ਲੜਾਈ ਲੜਦਾ, ਉੱਥੇ ਉਸ ਵਕਤ ਇੱਥੇ ਦਾ ਇਕੱਠਾ ਕੀਤਾ ਹੋਇਆ ਬਲੱਡ ਔਰ ਉਹ ਡੋਨਰ ਦਾ ਦਿੱਤਾ ਹੋਇਆ ਬਲੱਡ ਕਿੰਨੀਆਂ ਜਾਨਾਂ ਬਚਾਉਣ ਦੇ ਵਿੱਚ ਕੰਮ ਆਉਂਦਾ, ਮੈਂ ਸਮਝਦਾ ਇਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਸੋ ਮੈਂ ਆਪਣੇ ਵੱਲੋਂ ਔਰ ਸਾਰੇ ਸਮਾਜ ਵੱਲੋਂ ਇਹਨਾਂ ਸਾਰੇ ਅਹੁਦੇਦਾਰਾਂ ਦਾ ਨਾਂ ਲਏ ਬਗੈਰ ਕੱਲੇ ਕੱਲੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਮਾਜ ਵੱਲੋਂ ਧੰਨਵਾਦ ਕਰਦਾ, ਜਿਹੜਾ ਇੱਕ ਬਹੁਤ ਵੱਡਾ ਹਿੱਸਾ ਸਮਾਜ ਸੇਵਾ ਦੇ ਵਿੱਚ ਪਾ ਰਹੇ ਨੇ। ਔਰ ਇਸੇ ਤਰੀਕੇ ਨਾਲ ਬਾਕੀਆਂ ਨੂੰ ਵੀ ਪ੍ਰੇਰਨਾ ਲੈਣੀ ਚਾਹੀਦੀ ਆ ਵੀ ਆਪਾਂ ਕਿਸੇ ਨਾ ਕਿਸੇ ਢੰਗ ਨਾਲ ਜਿੱਥੇ ਆਪਾਂ ਬੈਠੇ ਆ, ਜਿਹੜੀ ਜ਼ਿੰਮੇਵਾਰੀ ਅਕਾਲ ਪੁਰਖ ਨੇ ਸਾਨੂੰ ਲਾਈ ਆ, ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਚੰਗੇ ਕਰਮ ਕਰੀਏ, ਚੰਗੇ ਕੰਮ ਕਰੀਏ, ਤਾਂ ਕਿ ਆਪਾਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਇੱਕ ਵਾਰੀ ਫੇਰ ਅੱਜ ਸਾਰਿਆਂ ਨੂੰ, ਡੋਨਰਸ ਨੂੰ ਵੀ ਮੁਬਾਰਕ ਦਿੰਦਾ। ਕਈ ਤਰ੍ਹਾਂ ਮੇਰੇ ਸਾਹਮਣੇ ਖੜੇ ਨੇ, ਕਈ ਵਾਰ ਜਿਨ੍ਹਾਂ ਨੇ ਲੰਬਾ ਸਮਾਂ ਕੜੀ ਕੜੀ ਜਿਹੜਾ ਬਲੱਡ ਡੋਨੇਟ ਕੀਤਾ। ਸਾਡੇ ਰਾਜੂ ਜੀ ਨੇ, ਉਹਨਾਂ ਦਾ ਬੇਟਾ ਮੇਰੇ ਖਿਆਲ ਜਿਸ ਵਕਤ ਮੈਜੋਰਿਟੀ ਏਜ ਆਫ ਮੈਜੋਰਿਟੀ 'ਚ ਆਇਆ ਤੇ ਉਹਨੇ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ, ਪੂਡਾ ਕਾਲਨੀ ਦੇ ਵਿੱਚ ਜਿਸ ਵਕਤ ਲੱਗਾ ਸੀ। ਸੋ ਇਹ ਇਹ ਚੀਜ਼ਾਂ ਨੇ ਪ੍ਰੇਰਨਾ ਸਰੋਤ ਦੀਆਂ ਔਰ ਜਿੰਨਾ ਚਿਰ ਤੱਕ ਇਹ ਇਹ ਪ੍ਰੇਰਨਾ ਸਰੋਤ ਹਮੇਸ਼ਾ ਬਣਦੇ ਰਹਿਣਗੇ ਔਰ ਲੋਕ ਉੱਥੋਂ ਲੈਣ। ਔਰ ਮੈਂ ਅ, ਸਰਕਾਰ ਵੱਲੋਂ ਵੀ ਭਗਵੰਤ ਮਾਨ ਜੀ ਦੇ ਅ, ਯੋਗ ਅਗਵਾਈ ਥੱਲੇ ਸਿਹਤ ਸੇਵਾਵਾਂ ਦਾ ਜਿਹੜਾ ਬਹੁਤ ਵੱਡਾ ਕੰਮ ਸਾਰੇ ਸੂਬੇ ਦੇ ਚੱਲ ਰਿਹਾ, ਉਹਦੇ ਲਈ ਵਿਸ਼ਵਾਸ ਦਿਵਾਉਣਾ ਕਿ ਅੱਜ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਵਚਨਬੱਧ ਆ ਕਿ ਆਪਾਂ ਲੋਕਾਂ ਨੂੰ ਸਿਹਤ ਸੇਵਾਵਾਂ ਸਸਤੀਆਂ, ਫ੍ਰੀ ਔਰ ਚੰਗੀਆਂ ਮੁਹੱਈਆ ਕਰਾਉਣੀਆਂ ਨੇ। ਉਹਦੇ ਲਈ ਅਸੀਂ ਹਮੇਸ਼ਾ ਯਤਨਸ਼ੀਲ ਤੇ ਕਰਮਸ਼ੀਲ ਰਵਾਂਗੇ। ਧੰਨਵਾਦ।